ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। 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 ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਸੂਰਾ ਸਿੰਘ ਸਰਦਾਰ ਸੀ ਖਾਲੜੇ ਦਾ, ਸੂਰਾ ਸਿੰਘ ਸਰਦਾਰ ਸੀ ਖਾਲੜੇ ਦਾ, ਖਾਸ ਜ਼ਿਲ੍ਹਾ ਲਾਹੌਰ ਪਛਾਣ ਪਾਈ, ਖਾਸ ਜ਼ਿਲ੍ਹਾ ਲਾਹੌਰ ਪਛਾਣ ਪਾਈ।
ਰਾਮਗੜ੍ਹੀਏ ਸਿੰਘ ਦੀਆਂ ਅੱਖਾਂ ਬੰਨ੍ਹ ਦਿੱਤੀਆਂ ਜਾਣ। ਚਾਹੇ ਸਿਰ ਉੱਤੇ ਬਦਾਮ ਦੀ ਸੱਟ ਮਾਰਨੀ ਹੋਵੇ ਤੇ ਟਿਕਾਣੇ ਤੇ ਮਾਰ ਦਿੰਦਾ ਹੈ।
ਜਿੱਥੇ ਉਹਨਾਂ ਨੇ ਕੌਮੀ ਬਹਾਦਰਾਂ ਦਾ ਜ਼ਿਕਰ ਕੀਤਾ, ਉੱਥੇ ਗੱਦਾਰਾਂ ਦਾ ਵੀ ਜ਼ਿਕਰ ਕੀਤਾ ਹੈ, ਜਿਹੜੇ ਸਰਕਾਰ ਦੇ ਟੌਟ ਸਨ। ਯਾਦ ਰੱਖਣਾ, ਬੀਤ ਚੁੱਕੇ ਦਹਾਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਰਿਫ਼ਕੇ ਵਿਖੇ ਧੰਨ ਧੰਨ ਬਾਬਾ ਰਾਮ ਲਾਲ ਜੀ ਮਹਾਂਪੁਰਸ਼ਾਂ ਦੀ ਯਾਦ ਵਿੱਚ ਜੋੜ ਮੇਲਾ ਹਰ ਸਾਲ ਮਨਾਇਆ ਜਾਂਦਾ ਹੈ, ਜਿੱਥੇ ਲੰਗਰ ਚੱਲ ਰਹੇ ਨੇ, ਉੱਥੇ ਇੱਕ ਬੜਾ ਵੱਡਾ ਉਪਰਾਲਾ ਕੀਤਾ ਗਿਆ ਹੈ। ਫਿਰੋਜ਼ਪੁਰ ਮੈਡੀਸਿਟੀ ਹਸਪਤਾਲ ਅਤੇ ਯੂਨਾਈਟਿਡ ਸਿੱਖ ਸੰਸਥਾ ਵੱਲੋਂ ਰਲ ਮਿਲ ਕੇ ਇੱਕ ਫ੍ਰੀ ਚੈੱਕਅਪ ਦਾ ਕੈਂਪ ਲਾਇਆ ਗਿਆ ਹੈ, ਜਿਹਦੇ ਵਿੱਚ ਹੱਡੀਆਂ ਦੇ ਮਾਹਿਰ ਡਾਕਟਰ ਪਹੁੰਚੇ ਹੈ, ਹੋਰ ਡਾਕਟਰ ਪਹੁੰਚ ਗਏ ਹੈ। ਜਿੰਨੇ ਵੀ ਚੈੱਕਅਪ ਟੈਸਟ ਜਿਹੜੇ ਆ, ਉਹ ਫ੍ਰੀ ਕੀਤੇ ਗਏ ਆ। ਅੱਗੇ ਵਾਸਤੇ ਵੀ ਸਾਨੂੰ ਇਹ ਹਸਪਤਾਲ ਦੇ ਡਾਕਟਰ ਕਹਿ ਰਹੇ ਸਨ ਕਿ ਜਦੋਂ ਕਿਤੇ ਵੀ ਲੋੜ ਪੈਂਦੀ ਹੈ, ਅਸੀਂ ਲੋੜਵੰਦ ਮਰੀਜ਼ਾਂ ਦਾ ਜੋ ਯੋਗ ਰੇਟ ਲੈ ਕੇ ਅਸੀਂ ਉੱਥੇ ਇਲਾਜ ਕਰਾਂਗੇ। ਬੜੀ ਖੁਸ਼ੀ ਵਾਲੀ ਗੱਲ ਹੈ, ਆਪਣੇ ਫਿਰੋਜ਼ਪੁਰ ਵਿਖੇ ਮੈਡੀ ਹਸਪਤਾਲ ਜਿਹੜਾ ਖੁੱਲ੍ਹਾ ਹੋਇਆ ਹੈ, ਉੱਥੇ ਹਰ ਇੱਕ ਤਰ੍ਹਾਂ ਦਾ ਇਲਾਜ ਬੜੇ ਸਹੀ ਢੰਗ ਨਾਲ ਹੋ ਰਿਹਾ ਹੈ। ਸੋ ਇਹਨਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ ਹੈ। ਮੈਂ ਧੰਨਵਾਦ ਕਰਦਾ ਹਸਪਤਾਲ ਵਾਲਿਆਂ ਦਾ, ਜਿਨ੍ਹਾਂ ਨੇ ਸਾਡੇ ਇਲਾਕੇ ਵਿੱਚ ਆਣ ਕੇ ਇਹ ਮੈਡੀਕਲ ਕੈਂਪ ਲਾਇਆ ਹੈ ਔਰ ਲੋੜਵੰਦਾਂ ਦੀ ਜੋ ਸਹਾਇਤਾ ਕੀਤੀ ਹੈ ਔਰ ਉਹਨਾਂ ਦਾ ਜੋ ਟੈਸਟ ਜਿਹੜੇ ਹੈ ਫ੍ਰੀ ਕੀਤੇ ਹੈ। ਅਸੀਂ ਧੰਨਵਾਦ ਕਰਦੇ ਹਾਂ ਯੂਨਾਈਟਿਡ ਸਿੱਖ ਸੰਸਥਾ ਅਤੇ ਹਸਪਤਾਲ ਵੀਰਾਂ ਦਾ। ਗੁਰੂ ਕਿਰਪਾ ਕਰੇ, ਇਸ ਤਰ੍ਹਾਂ ਇਹ ਅੱਗੇ ਵੀ ਸਮਾਜ ਦੀ ਸੇਵਾ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਮਿਤੀ 14 ਪਿੰਡ ਆਰਿਫ਼ਕੇ ਯੂਨਾਈਟਿਡ ਸਿੱਖ ਤੇ ਫਿਰੋਜ਼ਪੁਰ ਮੈਡੀਸਿਟੀ ਵੱਲੋਂ ਇੱਕ ਸਾਂਝਾ ਮੈਡੀਕਲ ਕੈਂਪ ਲਾਇਆ ਗਿਆ ਹੈ, ਜਿੱਥੇ ਕਿ ਸੰਗਤ ਨੂੰ ਲੰਗਰ ਦੇ ਨਾਲ ਨਾਲ ਅੱਜ ਦਵਾਈਆਂ ਦੀ ਬਹੁਤ ਲੋੜ ਆ। ਅਸੀਂ ਧੰਨਵਾਦ ਕਰਦੇ ਹਾਂ ਮੈਡੀਸਿਟੀ ਹਸਪੀਟਲ ਫਿਰੋਜ਼ਪੁਰ ਦਾ, ਜਿਨ੍ਹਾਂ ਵੱਲੋਂ ਫ੍ਰੀ ਮੈਡੀਕਲ ਚੈੱਕਅਪ ਲਾਇਆ ਗਿਆ ਯੂਨਾਈਟਿਡ ਸਿੱਖ ਦੇ ਸਹਿਯੋਗ ਨਾਲ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੁਖਜਿੰਦਰ ਸਿੰਘ, ਫਿਰੋਜ਼ਪੁਰ ਮੈਡੀਸਿਟੀ ਹਸਪੀਟਲ ਫਿਰੋਜ਼ਪੁਰ ਤੋਂ ਜੀ। ਅੱਜ ਪਿੰਡ ਆਰਿਫ਼ਕੇ ਬਾਬਾ ਰਾਮ ਲਾਲ ਜੀ ਗੁਰਦੁਆਰਾ ਸਾਹਿਬ ਦੇ ਵਿਖੇ ਸਿੱਖ ਯੂਨਾਈਟਿਡ ਸੇਵਾ ਜਿਹੜੀ ਸੰਸਥਾ ਬਹੁਤ ਵੱਡੀ, ਉਹਨਾਂ ਦੇ ਸਹਿਯੋਗ ਨਾਲ ਸਾਨੂੰ ਅੱਜ ਇੱਥੇ ਕੈਂਪ ਵਿੱਚ ਕੈਂਪ ਲਾਉਣ ਦਾ ਮੌਕਾ ਮਿਲਿਆ ਜੀ, ਜਿਸ ਵਿੱਚ ਕੈਂਪ ਵਿੱਚ ਅਸੀਂ ਮਰੀਜ਼ਾਂ ਦਾ ਫ੍ਰੀ ਚੈੱਕਅਪ ਕੀਤਾ ਜੀ, ਫ੍ਰੀ ਦਵਾਈਆਂ ਦਿੱਤੀਆਂ ਜੀ, free sugar checkup, free BP ਔਰ ਕਮ ਸੇ ਕਮ ਇਹਨਾਂ ਦੇ ਸਹਿਯੋਗ ਨਾਲ, ਸਿੱਖ ਯੂਨਾਈਟਿਡ ਦੇ ਸਹਿਯੋਗ ਦੇ ਨਾਲ 700 ਤੋਂ 800 ਮਰੀਜ਼ ਦਾ ਚੈੱਕਅਪ ਫ੍ਰੀ ਕੀਤਾ ਜੀ। ਧੰਨਵਾਦ ਜੀ।
ਇਹ ਅੱਜ ਦਾ ਸਮਾਗਮ ਧੰਨ ਧੰਨ ਬ੍ਰਹਮ ਗਿਆਨੀ ਬਾਪੂ ਰਾਮ ਲਾਲ, ਜਿਨ੍ਹਾਂ ਨੇ ਸਾਡੀ ਇਸ ਇਲਾਕੇ ਦੀ ਧਰਤੀ ਨੂੰ ਭਾਗ ਲਾਏ, ਨਾਮ ਜਪਿਆ, ਸੰਗਤਾਂ ਨੂੰ ਤਾਰਿਆ, ਉਹਨਾਂ ਨੂੰ ਇਸ ਇਲਾਕੇ ਦੀਆਂ, ਨਗਰ ਦੀਆਂ, ਇਲਾਕੇ ਦੀਆਂ, ਜ਼ਿਲ੍ਹੇ ਦੀਆਂ ਤੇ ਸਾਰੇ punjab ਦੀਆਂ, ਭਾਰਤ ਵਰਸ਼ ਦੀਆਂ ਸੰਗਤਾਂ ਜਿਹੜੀਆਂ ਉਹ ਸਾਲ ਬਾਅਦ ਯਾਦ ਕਰਦੀਆਂ, ਉਹਨਾਂ ਦਾ ਸਾਲਾਨਾ ਮੇਲਾ ਮਨਾਉਂਦੀਆਂ। ਬਾਪੂ ਰਾਮ ਲਾਲ ਨੇ ਜਿੱਥੇ ਸਾਡੇ ਵੱਡ ਵਡੇਰਿਆਂ ਨੂੰ ਗੁਰੂ ਘਰ ਨਾਲ ਜੋੜਿਆ, ਸਿੱਖੀ ਨਾਲ ਜੋੜਿਆ, ਭਲਾ ਕੀਤਾ, ਅੱਜ ਅਸੀਂ ਉਸ ਦਰ ਤੋਂ ਆਣ ਕੇ ਰੋਜ਼ ਨਿਤਾ ਪ੍ਰਤੀ ਆਪਣੀਆਂ ਝੋਲੀਆਂ ਭਰਦੇ ਹਾਂ। ਅਸੀਂ ਤੇ ਸਾਡੇ ਬੱਚੇ, ਪਰਿਵਾਰ, ਬੀਬੀਆਂ, ਭੈਣਾਂ ਆਪਣਾ ਦੁੱਖ ਸੁੱਖ ਆਣ ਕੇ ਗੁਰੂ ਅੱਗੇ, ਸਾਹਿਬ ਬਾਬਾ ਰਾਮ ਲਾਲ ਜੀ ਅੱਗੇ ਰੱਖਦੇ ਹਾਂ ਤੇ ਉੱਥੋਂ ਸਾਡੇ ਜਿਹੜੇ ਆ ਸਾਡੀਆਂ ਮੰਗਾਂ ਪੂਰੀਆਂ ਹੁੰਦੀਆਂ। ਤੇ ਇਸ ਦਰ ਨੂੰ, ਇਸ ਘਰ ਦੀ ਸੇਵਾ ਸ੍ਰੀਮਾਨ ਸੰਤ ਬਾਬਾ ਤਾਰਾ ਸਿੰਘ ਜੀ ਸਰਹਾਲੀ ਵਾਲੇ, ਜਿਹੜੇ ਬ੍ਰਹਮ ਗਿਆਨੀ, ਜਿਨ੍ਹਾਂ ਨੇ ਮਾਝੇ ਦੇ ਇਲਾਕੇ 'ਚ ਤੇ ਕਈ ਇਲਾਕਿਆਂ ਦੀਆਂ ਸੰਗਤਾਂ ਨੂੰ ਤਾਰਿਆ, ਉਹਨਾਂ ਤੋਂ ਵਰੋਸਾਏ ਹੋਏ ਸੰਤ ਸ੍ਰੀਮਾਨ ਸੰਤ ਬਾਬਾ ਘੋਲਾ ਸਿੰਘ ਜੀ, ਸ਼੍ਰੀਮਾਨ ਸੰਤ ਬਾਬਾ ਅਵਤਾਰ ਸਿੰਘ ਜੀ ਘਰਿਆਲੇ ਵਾਲੇ, ਬੜੀਆਂ ਰੱਬੀ ਰੂਹਾਂ ਨੇ। ਉਹਨਾਂ ਦੀ ਕਿਰਪਾ ਦਾ ਸਦਕਾ ਸਾਡੇ ਇਲਾਕੇ ਦੇ ਸਿੱਧੇ ਸਾਦੇ ਜੱਟ ਸਾਧੂ ਧੰਨ ਧੰਨ ਬਾਬਾ ਦਰਬਾਗ ਸਿੰਘ ਜੀ ਇਸ ਇਲਾਕੇ ਦੀ ਸੇਵਾ ਕਰ ਰਹੇ ਆ। ਸੇਵਾ ਕਰਕੇ ਸਾਡੇ ਇਲਾਕੇ ਨੂੰ ਗੁਰੂ ਨਾਲ ਜੋੜ ਰਹੇ ਆ, ਗੁਰੂ ਨਾਲ ਜੋੜ ਕੇ ਨਾਮ ਜਪਾ ਰਹੇ ਆ, ਸੇਵਾਵਾਂ ਕਰ ਰਹੇ ਆ। ਤੇ ਜਿੱਥੇ ਬਾਬੇ ਰਾਮ ਲਾਲ ਨੇ ਇਸ ਇਲਾਕੇ ਨੂੰ ਤਾਰਿਆ, ਭਾਗ ਲਾਏ, ਤੇ ਉਹਦੇ ਤੋਂ ਅੱਗੇ ਉਸ ਕੁੰਭ ਨੂੰ ਸ਼੍ਰੀਮਾਨ ਸੰਤ ਬਾਬਾ ਤਾਰਾ ਸਿੰਘ ਜੀ ਦੀ ਫੁਲਵਾੜੀ ਚਲਾ ਰਹੀ ਆ, ਜਿਨ੍ਹਾਂ ਦਾ ਬੜਾ ਕੋਟਾਨ ਕੋਟ ਧੰਨਵਾਦ ਆ। ਜਿਹੜੀਆਂ ਸੰਗਤਾਂ ਅੱਜ ਧੰਨ ਧੰਨ ਬਾਬਾ ਰਾਮ ਲਾਲ ਜੀ ਦਾ ਸਮਾਗਮ ਮਨਾਉਣ ਵਾਸਤੇ ਇੱਥੇ ਇਕੱਤਰ ਹੋਈਆਂ ਏ ਗੁਰੂ ਘਰ ਆਰਿਫ਼ਕੇ ਵਿਖੇ, ਜਿਨ੍ਹਾਂ ਨੇ ਹਾਜ਼ਰੀ ਭਰੀ ਆ, ਤਿਨਾਂ ਦਾ ਕੋਟਾਨ ਕੋਟ ਧੰਨਵਾਦ। ਅਤੇ ਗੁਰੂ ਦੇ ਚਰਨਾਂ ਅੱਗੇ ਅਰਦਾਸ ਬੇਨਤੀ ਕਰਾਂਗਾ ਕਿ ਇਸ ਤਰ੍ਹਾਂ ਦੇ ਸਾਧੂ ਸਾਨੂੰ, ਸਿੱਖਾਂ ਨੂੰ, ਸਾਨੂੰ ਇਲਾਕੇ ਨੂੰ ਤਾਰਦੇ ਰਹਿਣ, ਸੇਵਾ ਕਰਦੇ ਰਹਿਣ ਤੇ ਅਸੀਂ ਗੁਰੂ ਘਰ ਦੇ ਨਾਲ ਜੁੜੇ ਰਹੀਏ। ਤੇ ਸਹੀ ਪਿਆਰਿਆਂ ਦਾ ਧੰਨਵਾਦ, ਜਿੰਨੇ ਵੀ ਚੱਲ ਕੇ ਆਏ ਹੋ, ਸਾਰਿਆਂ ਦਾ ਕੋਟਾਨ ਕੋਟ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਅੱਜ 29 ਮੱਘਰ ਨੂੰ ਧੰਨ ਧੰਨ ਬਾਬਾ ਰਾਮ ਲਾਲ ਜੀ ਗੁਰਦੁਆਰਾ ਪਿੰਡ ਆਰਫਕੇ ਜੀ ਵਿਖੇ ਉਹਨਾਂ ਦੀ ਬਰਸੀ ਬੜੀ ਸ਼ਰਧਾ ਨਾਲ ਇਲਾਕੇ ਦੀਆਂ ਸੰਗਤਾਂ ਵੱਲੋਂ ਮਨਾਈ ਜਾ ਰਹੀ ਆ, ਜਿੱਥੇ ਆਪਣੇ ਇੱਥੇ ਜਿਹੜਾ ਹੈਗਾ ਚਾਹ ਪਕੌੜਿਆਂ ਦਾ ਲੰਗਰ, ਉਧਰ ਜਲੇਬੀਆਂ ਦਾ ਤੇ ਹੋਰ ਵੀ ਅਨੇਕਾਂ ਪ੍ਰਕਾਰ ਦੇ ਲੰਗਰ ਚੱਲ ਰਹੇ ਨੇ। ਉਸ ਤੋਂ ਬਾਅਦ ਇੱਥੇ ਅੱਜ ਮੈਡੀਕਲ ਸੁਵਿਧਾਵਾਂ ਵਾਸਤੇ ਮੈਡੀਕਲ ਕੈਂਪ ਵੀ ਲਗਾਇਆ ਜਾ ਰਿਹਾ, ਜਿਹਦੇ ਵਿੱਚ ਅਨੇਕਾਂ ਪ੍ਰਾਣੀਆਂ ਨੇ ਆਪਣਾ ਖੂਨਦਾਨ ਵੀ ਕੀਤਾ। ਇਹ ਸਾਰੇ ਵੀਰ ਭਰਾ ਜਿਹੜਾ ਆਪਣਾ ਚਾਹ ਪਕੌੜਿਆਂ ਦਾ ਲੰਗਰ ਹੈ, ਬਾਬਾ ਰਾਮ ਲਾਲ ਜੀ ਗੁਰਦੁਆਰਾ, ਬਾਬਾ ਦਿਲਬਾਗ ਸਿੰਘ ਜੀ ਜੋ ਇੱਥੋਂ ਦੇ ਮੁੱਖ ਸੇਵਾਦਾਰ ਨੇ, ਉਹਨਾਂ ਦੀ ਰਹਿਨੁਮਾਈ ਹੇਠ ਚੱਲ ਰਿਹਾ ਸਾਰਾ ਕੁਝ ਜੋ ਬਾਬਾ ਰਾਮ ਲਾਲ ਜੀ ਦੇ ਗੁਰਦੁਆਰਾ ਦੇ ਵਿੱਚ। ਬਾਬਾ ਦਿਲਬਾਗ ਸਿੰਘ ਜੀ ਇੱਥੋਂ ਦੇ ਮੁੱਖ ਸੇਵਾਦਾਰ। ਇੱਥੇ ਕੱਲ੍ਹ ਜੋ ਅਸੀਂ ਦਸਤਾਰ ਮੁਕਾਬਲੇ ਵੀ ਕਰਵਾਏ ਨੇ ਤੇ ਅੱਗੇ ਤੋਂ ਵੀ ਅਸੀਂ ਮੇਲੇ ਨੂੰ ਹੋਰ ਜਾਣੀ ਕਿ ਉਤਸ਼ਾਹਿਤ ਕਰਨ ਲਈ ਬੱਚਿਆਂ ਦੇ ਹੋਰ ਵੀ ਪ੍ਰੋਗਰਾਮ ਕਰਵਾਏ ਜਾਣਗੇ, ਤਾਂ ਜੋ ਦੂਜਿਆਂ ਨੂੰ, ਛੋਟੇ ਬੱਚਿਆਂ ਨੂੰ ਸਿੱਖੀ ਦੇ ਨਾਲ ਜੋੜਿਆ ਜਾ ਸਕੇ। ਇਸ ਤੋਂ ਬਾਅਦ ਜਿਹੜਾ ਇੱਕ ਹੈ ਨਾ ਬਾਬਾ ਰਾਮ ਲਾਲ ਜੀ ਦਾ ਗੁਰਦੁਆਰਾ ਹੈਗਾ ਫਿਰੋਜ਼ਪੁਰ ਵੀ, ਬੱਸ ਸਟੈਂਡ ਤੋਂ ਲੈ ਕੇ ਜਦੋਂ ਆਪਾਂ ਸ਼ਹਿਰ ਵਾਲੇ ਬੱਸ ਸਟੈਂਡ ਤੋਂ ਬਾਹਰ ਨੂੰ ਜਾਂਦੇ ਸਤੀ ਵਾਲੇ ਚੌਂਕ ਨੂੰ, ਮਾਲਵਾ ਰੋਡ ਤੇ, ਜਿਹੜੀਆਂ ਸੰਗਤਾਂ ਅੱਜ ਇੱਥੇ ਨਹੀਂ ਪਹੁੰਚ ਸਕੀਆਂ, ਅਸੀਂ ਉਹਨਾਂ ਨੂੰ ਪੁਰਜ਼ੋਰ ਅਪੀਲ ਕਰਦੇ ਹਾਂ ਕਿ ਉਹ ਪਰਸੋਂ ਫਿਰੋਜ਼ਪੁਰ ਬਾਬਾ ਰਾਮ ਲਾਲ ਜੀ ਦੇ ਗੁਰਦੁਆਰਾ ਵਿਖੇ ਜ਼ਰੂਰ ਪਹੁੰਚਣ।
ਸਾਰੀ ਸੰਗਤ ਅੱਗੇ ਹੱਥ ਜੋੜ ਕੇ ਬੇਨਤੀ ਕੀਤੀ ਜਾਂਦੀ ਆ ਵੀ ਭਾਈ ਸਾਹਿਬ ਜੀ, ਇਹ ਗੁਰਦੁਆਰਾ ਬਾਬਾ ਰਾਮ ਲਾਲ ਜੀ ਦੇ ਗੁਰਦੁਆਰਾ ਵਿੱਚ ਖੜ੍ਹੇ ਹਾਂ ਅਸੀਂ। ਇੱਥੇ ਬਾਬਾ ਰਾਮ ਲਾਲ ਜੀ ਦੀ ਬਰਸੀ ਮਨਾਈ ਜਾਂਦੀ ਆ ਹਰ ਸਾਲ ਦੀ ਤਰ੍ਹਾਂ ਸੰਗਤਾਂ ਦੇ ਸਹਿਯੋਗ ਦੇ ਨਾਲ। ਤੇ ਅੱਗੇ ਤੋਂ ਵੀ ਅਸੀਂ ਬੜਾ ਸੋਚਿਆ ਹੈ, ਵਿਚਾਰ ਵਟਾਂਦਰਾ ਕੀਤਾ ਹੈ ਵੀ ਸਿੱਖੀ ਨਾਲ ਬੱਚਿਆਂ ਨੂੰ ਜੋੜਿਆ ਜਾਵੇ। ਐਤਕੀ ਪਹਿਲੇ ਸਾਲ ਅਸੀਂ ਦਸਤਾਰ ਮੁਕਾਬਲਾ ਕੀਤਾ। ਬੱਚਿਆਂ ਨੂੰ, ਕਾਫੀ ਬੱਚੇ ਆਏ ਨੇ, ਕਾਫੀ ਬੱਚਿਆਂ ਨੂੰ ਇਨਾਮ ਵੀ ਵੰਡੇ ਆ, ਪ੍ਰਾਈਜ਼ ਵੀ ਕੀਤਾ ਤੇ ਨਾਲ ਗੁਰਸਿੱਖੀ ਦੇ ਜੋ ਇਤਿਹਾਸ ਬਾਰੇ ਸਵਾਲ ਜਵਾਬ ਪੁੱਛੇ ਗਏ ਆ, ਉਹਦੇ ਵਿੱਚ ਵੀ ਅਸੀਂ ਹਿੱਸਾ ਦਿੱਤਾ ਤੇ ਬੱਚਿਆਂ ਨੂੰ ਬਹੁਤ ਜ਼ਿਆਦਾ ਉਹਨਾਂ ਨੂੰ ਪ੍ਰੇਰਿਤ ਕੀਤਾ ਸਿੱਖੀ ਬਾਰੇ। ਇਹ ਬਾਬਾ ਰਾਮ ਲਾਲ ਜੀ ਦਾ ਸਥਾਨ ਗੁਰਦੁਆਰਾ ਸਾਹਿਬ ਬਾਬਾ ਰਾਮ ਲਾਲ ਜੀ ਦੇ ਆਰਫਕੇ ਵਿਖੇ ਕਾਫੀ ਸਾਲਾਂ ਤੋਂ ਬਾਬਾ ਜੀ ਇੱਥੇ ਰਹਿੰਦੇ ਸੀਗੇ, ਫਿਰ ਉਹਨਾਂ ਦੀ ਬਰਸੀ ਮਨਾਈ ਜਾਂਦੀ ਆ। ਸਾਰੀ ਸੰਗਤ ਦੇ ਸਹਿਯੋਗ ਨਾਲ ਮਨਾਈ ਜਾਂਦੀ ਆ। ਸਭ ਤੋਂ ਵੱਡਾ ਸਹਿਯੋਗ ਸਾਨੂੰ ਨੌਜਵਾਨਾਂ ਦਾ। ਨੌਜਵਾਨ ਬਹੁਤ ਜ਼ਿਆਦਾ ਸਾਡੇ ਨਾਲ ਸਹਿਯੋਗ ਦੇ ਕੇ ਮੋਢੇ ਨਾਲ ਮੋਢਾ ਮਾਰ ਕੇ ਤੇ ਸੇਵਾ ਕਰਵਾਉਂਦੇ ਆ। ਇਹ ਲੰਗਰ ਵੀ ਲਵਾਇਆ ਜਾਂਦਾ, ਪਕੌੜਿਆਂ ਦਾ ਵੀ, ਜਲੇਬੀਆਂ ਦਾ ਵੀ, ਕਾਫੀ ਲੰਗਰ ਹੋਰ ਵੀ ਲੱਗਦੇ ਆ। ਇੱਥੇ ਪਾਰਕਿੰਗ ਦਾ ਪ੍ਰਬੰਧ ਬੜਾ ਸਹਿਯੋਗ। ਤੇ ਇੱਕ ਬੇਨਤੀ ਹੋਰ ਆ ਵੀ ਐਤਕੀ ਮੈਡੀਕਲ ਕੈਂਪ ਵੀ ਲਗਵਾਏ ਗਏ ਆ ਸਾਡੇ।
ਧੰਨ ਧੰਨ ਬਾਪੂ ਰਾਮ ਲਾਲ ਜੀ ਦੇ ਸਾਲਾਨਾ ਜੋੜ ਮੇਲੇ ਤੇ ਸੰਗਤਾਂ ਨੂੰ ਇੱਥੇ ਪੁੱਜਣ ਤੇ ਲੱਖ ਲੱਖ ਵਧਾਈਆਂ ਹੋਣ। ਬਹੁਤ ਬਹੁਤ ਮਿਹਰਬਾਨੀ, ਧੰਨਵਾਦ ਸੰਗਤ ਤੇ ਇੱਥੇ ਪੁੱਜਣ ਤੇ। ਬਾਪੂ ਰਾਮ ਲਾਲ ਦਾ ਸਾਲਾਨਾ ਜੋੜ ਮੇਲਾ ਸੰਗਤਾਂ ਬੜੀ ਧੂਮ-ਧਾਮ ਨਾਲ ਮਨਾ ਰਹੀਆਂ। ਬਾਬਾ ਅਵਤਾਰ ਸਿੰਘ ਜੀ ਘਰਿਆਲੇ ਵਾਲਿਆਂ ਦੀ ਰਹਿਨੁਮਾਈ ਹੇਠ ਬਾਬਾ ਜਥੇਦਾਰ ਬਾਬਾ ਦਿਲਬਾਗ ਸਿੰਘ ਜੀ ਜਿਹੜੀ ਸਾਰੇ ਮੇਲੇ ਦੀ ਰਹਿਨੁਮਾਈ ਕਰ ਰਹੇ ਆ। ਸੰਗਤਾਂ ਇਲਾਕੇ ਦੀਆਂ ਬੜੀ ਧੂਮ-ਧਾਮ ਨਾਲ ਮਨਾ ਰਹੀਆਂ। ਸੰਗਤਾਂ ਦਾ ਐਡਾ ਵੱਡਾ ਉਤਸ਼ਾਹ ਆ। ਸਾਰੇ ਪਾਸੇ ਵੇਖੋ ਕਿੰਨੀ ਸੰਗਤਾਂ ਦੇ ਹੜ੍ਹ ਆਏ ਪਏ ਆ। ਲੰਗਰ ਪਾਣੀ ਦੇ ਕਿੱਡੇ ਵਧੀਆ ਉਪਰਾਲੇ ਆ। ਬਾਪੂ ਜੀ ਦੀ ਮਿਹਰ ਦੇ ਨਾਲ ਸੰਗਤਾਂ ਦਾ ਬਹੁਤ ਜ਼ਿਆਦਾ ਉਤਸ਼ਾਹ ਹੈ। ਇਸੇ ਤਰ੍ਹਾਂ ਹੀ ਅਗਲੇ ਸਾਲ ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ, ਸੰਗਤਾਂ ਇਹ ਤੋਂ ਜ਼ਿਆਦਾ ਖੁਸ਼ੀ ਦੇ ਨਾਲ ਮਨਾਉਣ।
ਇਹ ਮੇਲਾ ਧੰਨ ਧੰਨ ਬ੍ਰਹਮ ਗਿਆਨੀ ਸੰਤ ਬਾਬਾ ਰਾਮ ਲਾਲ ਜੀ ਦਾ ਸੰਗਤਾਂ ਵੱਲੋਂ ਬੜੇ ਉਤਸ਼ਾਹ, ਸ਼ਰਧਾ, ਭਾਵਨਾ ਨਾਲ ਮਨਾ ਰਹੇ ਹਾਂ। ਇਸ ਵਿੱਚ ਸਾਰੀਆਂ ਸੰਗਤਾਂ ਦਾ, ਨਗਰ ਦਾ, ਇਲਾਕੇ ਦਾ, ਦੁਕਾਨਦਾਰ ਵੀਰਾਂ ਦਾ ਸਹਿਯੋਗ ਦੇ ਨਾਲ ਚਾਹ ਪਕੌੜਿਆਂ ਦਾ ਲੰਗਰ, ਗੁਲਾਬ ਜਾਮਨਾਂ ਦਾ ਲੰਗਰ, ਅੰਦਰ ਪ੍ਰਸ਼ਾਦੇ ਆ ਚੱਲ ਰਿਹਾ ਹੈ। ਸੰਗਤਾਂ 'ਚ ਬੜਾ ਉਤਸ਼ਾਹ ਹੈ, ਬੜੀ ਖੁਸ਼ੀ ਹੈ। ਸਾਰੀਆਂ ਸੰਗਤਾਂ ਰਲ ਮਿਲ ਕੇ ਬਾਬਾ ਰਾਮ ਲਾਲ ਜੀ ਦੀ ਇਹ ਬਰਸੀ ਮਨਾ ਰਹੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਅਵਤਾਰ ਸਿੰਘ ਸਾਹਿਬ ਜੀਆਂ ਦਾ ਅਸੀਂ ਸਤਿਕਾਰ ਕਰਦੇ ਹਾਂ। ਇਹਦੇ ਲਈ ਸਿਰ ਨਵੀਂ ਉਮਰ ਦਾ ਮੁੰਡਾ ਅੰਕ ਦਾ ਵਾਧਾ ਕਰ ਗਿਆ ਆਪਣੀ ਟੀਮ ਦੇ ਲਈ। ਹੁਣ ਦੇਖਾਂਗੇ ਕਬੱਡੀ ਇੱਧਰ ਵਰਿੰਦਰ ਨੇ ਪਾ ਦਿੱਤੀ ਹੈ। ਵਰਿੰਦਰ ਸਿੰਘ ਦੁੱਲਾ ਕਬੱਡੀ ਕਬੱਡੀ ਕਰਦਾ ਵੱਧ ਚੁੱਕਿਆ ਮਾਣਾ ਵਾਲਾ ਗੋਪੀ। ਏ ਬੱਲੇ ਬੱਲੇ, ਵਾਹ ਵੀ ਦੁੱਲੇ, ਵਾਹ ਵੀ ਦੁੱਲੇ। ਇੱਕ ਸੁਰਖਪੁਰੀਆ ਫਰੀਨੋ ਵਾਲਾ ਬੱਗਿਆਂ ਵਾਲਾ, ਪਰ ਅੰਕ ਜਿਹੜਾ ਇਸ ਵੇਲੇ ਰੇਡਰ ਨੇ ਜੋੜ ਦਿੱਤਾ ਹੈ। ਲੈ ਚਲੀ।